ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਫਤਿਹ ਸਿੰਘ ਉੱਠ ਗਿਆ ਤੇ ਫਤਿਹ ਸਿੰਘ ਉੱਠਦਾ ਸਾਰ ਨਾ ਮੈਨੂੰ ਲੱਭਣ ਲੱਗ ਜਾਂਦਾ, ਤੇ ਮੈਂ ਰਸੋਈ 'ਚ ਹੁੰਨੀ ਆ ਤੇ ਫਤਿਹ ਆ ਕੇ ਨਾ ਮੇਰੇ ਏਦਾਂ ਲੱਕ 'ਚ ਏਦਾਂ ਮਾਰਦਾ ਤੇ ਫਿਰ ਮੈਨੂੰ ਜੱਫੀ ਜੁੱਫੀ ਪਾਉਂਦਾ ਤੇ ਫਿਰ ਲੱਕ 'ਚ ਮਾਰ ਕੇ ਕਰੀ ਭੱਜ ਜਾਂਦਾ। ਤੇ ਹੁਣ ਦੇਖੋ, ਹੁਣ ਆਉਂਦਾ ਸਾਰ ਮੈਨੂੰ ਉੱਠਦਾ ਸਾਰ ਕਹਿੰਦਾ ਕਹਿੰਦਾ ਮੰਮਾ ਸਭਾ ਤੇ ਕਦੋਂ ਜਾਣਾ, ਸਰਹੰਦ ਕਦੋਂ ਜਾਣਾ ਆਪਾਂ ਨੇ ਫਤਿਹਗੜ੍ਹ ਸਾਹਿਬ? ਤੇ ਅੱਜ ਆਪਾਂ ਪਲਾਨ ਕਰਦੇ ਆ, ਠੀਕ ਹੈ, ਕਿਉਂਕਿ ਮੰਮਾ ਹੋਣੀ ਆ ਗਏ ਰਾਤ ਦੇ, ਮਾਮੂ ਹੋਣੀ, ਉਹਨਾਂ ਨਾਲ ਸਲਾਹ ਕਰਕੇ ਫਿਰ ਆਪਾਂ ਤਿਆਰੀ ਕਰਕੇ ਫਿਰ ਆਪਾਂ ਜਾਂਦੇ ਆ, ਠੀਕ ਹੈ। ਫਿਰ ਇੱਕ ਹੱਗੀ ਕਰ ਦੋ ਇਸ ਨਾਂ ਤੇ। ਆਹਾ ਜੂੜਾ ਦੇਖੋ ਮੇਰੇ ਪੁੱਤ ਦਾ, ਤੇ ਸ਼ਰਟਾਂ ਦੇਖੋ ਨੀਤ ਵਾਲੀ ਪਾਈ ਹੋਈ ਇਹਨੇ। ਇਹਨੂੰ ਸਾਰੇ ਕੱਪੜੇ ਪਰਨੀਤ ਵਾਲੇ ਆਈ ਜਾਂਦੇ ਨੇ। ਹੈਂ ਹੂੰ ਚਲੋ ਵੀਰੇ ਕੋਲ ਇਹਨੇ ਉੱਠਦਿਆਂ ਸਾਰਾ ਆ ਕੇ ਨਾ ਰਾਤ ਨੂੰ ਆਪਣੀ ਮੰਮਾ ਨਾਲ ਸੌਂਦਾ, ਪਰ ਦਿਨੇ ਇਹਨੇ ਇੱਕ ਵਾਰੀ ਆ ਕੇ ਸਾਰਿਆਂ ਨਾਲ ਪੈਣਾ, ਪਰਨੀਤ ਨਾਲ ਵੀ, ਮੇਰੇ ਨਾਲ ਵੀ, ਫਿਰ ਇਹਨੇ ਕੁਲਵਿੰਦਰ ਨੂੰ ਲੱਭਣਾ ਏ ਤੇ ਸਾਰਿਆਂ ਕੋਲ ਜਾਣਾ ਇਹਨੇ। ਕੀ ਬਣਿਆ, ਝੱਲਾ ਬਣਿਆ ਹੋਇਆ ਵਿਚਾਰਾ। ਹਾਏ ਕੀ ਦਿਖਾਓ? ਹਾਂ ਓਏ, ਆਪਾਂ ਕਰਟਨ ਲਾ ਦਿੱਤੇ ਆ ਨਾ ਆਹ ਵਾਲੇ ਪਰਦੇ, ਤੇ ਫਤਿਹ ਕਹਿੰਦਾ ਮੰਮਾ ਇਹ ਦਿਖਾਓ, ਬੜਾ ਸੋਹਣਾ ਲੱਗ ਰਿਹਾ ਏ। ਆਪਣਾ ਘਰ ਕਹਿੰਦੇ ਹਨਾ ਜਿਹੋ ਜਿਹਾ ਮਰਜ਼ੀ ਹੋਵੇ ਸੋਹਣਾ ਲੱਗਦਾ ਹੁੰਦਾ। ਤੇ ਆਹ ਦੇਖੋ ਵੈਸੇ ਬਾਕੀ ਯਾਰ ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ ਏ ਇੱਧਰੋਂ, ਬਟ ਇਹਨਾਂ ਥੋੜਾ ਜਿਹਾ ਚਾਨਣ ਜ਼ਿਆਦਾ ਪੈਂਦਾ ਤੇ ਬਟ ਇੰਨਾ ਵੀ ਨਹੀਂ, ਪਰ ਬਾਕੀ ਦਿਨ ਦੇ ਵਿੱਚ ਦੇਖਦੇ ਕਿਵੇਂ, ਕਿਉਂਕਿ ਕੱਲ ਸ਼ਾਮ ਨੂੰ ਹੀ ਲਾਏ ਸੀ ਮੈਂ ਇਹ ਪਰਦੇ ਤੇ ਸਾਡੀਆਂ ਕੰਧਾਂ ਕੁੰਧਾਂ ਬਹੁਤ ਖਰਾਬ। ਚਲੋ ਕੋਈ ਗੱਲ ਨਹੀਂ, ਤਾਂ ਹਰੇਕ ਘਰ ਦੀ ਪ੍ਰੋਬਲਮ ਹੈ। ਹੁਣ ਤੁਹਾਨੂੰ ਦਿਖਾਉਂਦੇ ਪੂਰਾ ਐਵੇਂ ਕਰਕੇ, ਐਵੇਂ ਦਿਖਦਾ ਨਹੀਂ ਹੈਗਾ, ਐਵੇਂ ਠੀਕ ਹੈ। ਦੱਸਿਓ ਸਾਰੇ ਕਿਵੇਂ ਲੱਗਾ ਤੁਹਾਨੂੰ ਫਿਰ ਸਾਡਾ ਡਰਾਇੰਗ ਰੂਮ। ਤੇ ਚਾਹ ਆਪਾਂ ਨੇ ਰੱਖੀ ਹੋਈ ਹੈ ਕਿਉਂਕਿ ਛੁੱਟੀਆਂ ਹੋ ਗਈਆਂ ਹੁਣ ਸਕੂਲਾਂ ਦੇ ਵਿੱਚ, ਤੇ ਗਗਨ ਹੋਰੀ ਰਾਤੀ ਲੇਟ ਆਏ ਸੀ, ਲੇਟ ਨਾਈਟ ਤੱਕ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਹੇ ਤੇ ਸਵੇਰੇ ਦਿਨ ਦਾ ਪਤਾ ਹੀ ਨਹੀਂ ਲੱਗਿਆ, ਇਸ ਕਰਕੇ ਸਾਰੇ ਲੇਟ ਉੱਠੇ। ਹੁਣ ਮੈਂ ਚਾਹ ਬਣਾਵਾਂ ਫਟਾਫਟ ਤੇ ਸਾਰਿਆਂ ਨੂੰ ਚਾਹ ਦੇਵਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਮੈਂ ਅੱਜ ਬੜਾ ਖੁਸ਼ ਹਾਂ। ਅੱਜ ਹੈਗਾ ਸੰਡੇ, ਸੰਡੇ ਵੀ ਹੈ ਤੇ
ਪੂਰੇ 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 ਵਲੌਗ ਨਹੀਂ ਸ਼ੁਰੂ ਹੁੰਦਾ,
ਹੈਂ
ਪੂਰੇ ਵਲੌਗ ਨਹੀਂ ਸ਼ੁਰੂ ਹੁੰਦਾ।
ਤੇ ਨਹੀਂ ਹੁੰਦਾ ਤਾਂ ਹੈਗਾ। ਮੈਂ ਕਿਹਾ ਚਲੋ ਮੈਂ ਆਪਣਾ ਫੇਸ ਦਿਖਾ ਦਾਂ ਅੱਜ, ਬਹੁਤ ਦਿਨ ਹੋ ਗਏ ਮੈਂ ਆਪਣਾ ਫੇਸ ਨਹੀਂ ਦਿਖਾਇਆ ਹੈਗਾ। ਤੇ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਹੈ ਨਾ, ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਅੱਜ ਸੰਡੇ ਹੈਗਾ ਤੇ ਅੱਜ ਬਣ ਰਹੀਆਂ ਨੇ
ਹਜੇ ਪੁੱਛ ਲਾ ਹੋਰ ਤੇ ਮੂਲੀਆਂ ਦਾ ਪਾਣੀ, ਹਜੇ ਤਾਂ ਮੂਲੀ ਦਾ ਪਾਣੀ ਨਿਚੋੜਨ ਤੇ ਕੈਪਸੂਲ ਵੀ ਕਰ ਸਕਦੇ ਆਪਾਂ।
ਮੂਲੀ ਵਾਲੇ ਪਰੌਂਠੇ। ਔਰ ਅਮਨ ਨੂੰ ਮੈਂ ਕਿਹਾ ਵੀ ਮੂਲੀਆਂ ਥੋੜ੍ਹੀ ਕਰਾਰੀ ਬਣਾਇਓ, ਕਿਉਂਕਿ ਇਹ ਨਾ ਹਰ ਵਾਰੀ ਮਿਰਚਾਂ ਤੇ ਮਸਾਲੇ ਘੱਟ ਪਾਉਂਦੇ ਨੇ, ਤੇ ਮੈਂ ਕਿਹਾ ਮਿਰਚਾਂ ਤੇ ਮਸਾਲੇ ਵਧੀਆ ਪਾਇਓ ਅੱਜ। ਓਕੇ, ਐ ਕਿਵੇਂ ਦੇਖ ਰਹੇ ਹੋ?
ਦੀਦੀ ਉਹ ਚ ਕਈਏ ਬੋਲਦੇ ਕਿ ਨਹੀਂ ਬੋਲਦੇ, ਆ ਵਾਲੀ ਬੋਲਣ ਨੂੰ ਸਮਝ ਆਉਂਦੀ ਆ। ਹੋਰ
ਹੂੰ ਤੇ ਹੋਰ ਤੁਸੀਂ ਦੱਸੋ ਕਿਵੇਂ ਹੋ?
ਬਾਹਰ ਗੱਡੀ ਕਾਹਦੀ ਖੜੀ, ਡੋਡੀਆਂ ਵਾਲੀ?
ਪਤਾ ਨਹੀਂ ਡੋਡੀਆਂ ਨੇ ਕੀ ਨੇ ਉਹ 'ਚ।
ਪਤਾ ਨਹੀਂ।
ਤੇ ਗਗਨ ਵੀ ਅੱਜ ਮੂੰਹ ਪਰਾ ਕਰੀ ਜਾਂਦੀ, ਪਤਾ ਨਹੀਂ ਕਿਉਂ ਨਹੀਂ ਆ ਰਹੀ ਵੀਡੀਓ ਦੇ ਵਿੱਚ।
ਗਗਨ
ਮੈਂ ਤੇ ਸੋਚਿਆ ਸੀ ਵੀ ਭਾਜੀ ਕਹੂਗਾ ਵੀ ਮੈਂ ਤੇ ਬਹੁਤ ਖੁਸ਼, ਮੇਰੀ ਸਾਲੀ ਆ ਗਈ, ਤੇ ਭਾਜੀ ਨੇ ਹੋਰ ਹੀ ਕੱਢ ਮਾਰੀ।
ਸਾਲੀ ਤਾਂ ਉਰੀ ਰਹਿੰਦੀ ਮੇਰੇ ਕੋਲ ਹੀ।
ਉਹ ਯੂਪੀ ਚ ਗਈ ਦੋ ਦਿਨ।
ਹਾਂ, ਤੂੰ ਆਈ ਮਿਸ you.
ਗਗਨ ਹੁਣ ਤੇ ਆ
ਐਵੇਂ ਹੁਣ ਨਹੀਂ।
ਅੱਛਾ।
ਹੁਣ ਤੇ ਆ ਗਈ, ਹੁਣ ਤੇ ਆ ਗਈ, ਹੁਣ ਕਾਹਦਾ ਮਿਸ you?
ਹੁਣ ਨਹੀਂ।
ਹਾਂ ਹੈ ਪ੍ਰਧਾਨ, ਮੂਲੀਆਂ ਨਿਚੋੜੀਆਂ ਜਾਂਦੀਆਂ ਕੋਈ ਮ- ਮੂਲੀਆਂ ਨਿਚੋੜਨ ਵਾਲੀ ਮਸ਼ੀਨ ਹੈ ਨਹੀਂ ਕੋਈ?
ਤੇ ਅਮਨ, ਐਡਾ ਵੱਡਾ ਤੇਰਾ ਸਰੀਰ ਆ, ਹੈਂ, ਤੇ ਮੂਲੇ ਨੀ ਝੋੜੀ ਆ ਰਹੀਆਂ, ਕਮਾਲ ਹੋ ਗਈ ਤੇਰੇ ਵਾਲੀ।
ਖਬਰਦਾਰ ਜੇ ਕੀ ਗੱਲ ਕਹੀ ਵੀ ਏਡਾ ਵੱਡਾ ਤੇਰਾ ਸਰੀਰ ਆ। ਮੈਂ ਤੁਹਾਡਾ ਖਾਨੀ ਆ?
ਹਾਂ। ਨਾ ਮੈਂ ਹੋਰ ਤੇ ਸਹੁਰੇ ਕਿਹਦੇ ਨੇ
ਹਾਂ, ਮੈਂ ਆਪਣੇ ਸਹੁਰਿਆਂ ਦਾ ਖਾਨੀ ਆ। ਹਾਂ, ਠੀਕ ਹੈ ਨਾ?
ਹੈਂ?
ਮੇਰੇ ਤੋਂ ਵੱਡਾ ਸਰੀਰ ਤੇ ਉਧਰ ਹੈ, ਵੇਖਾ ਸਵੇਰੇ ਕਰੀਮਾਂ ਲਾ ਕੇ ਆ ਗਏ।
ਮੈਂ ਕਿ ਬੋਲ ਪਾ, ਮੈਂ ਕਿ ਜੋ ਮੈਂ ਕਿ ਜੋ ਬੋਲ ਪਾ, ਜੋ ਕੁਝ ਬੋਲਣਾ।
ਹੈਂ? ਮਾਈਕ 'ਚ ਬੋਲਾਂ?
ਮੈਂ ਕਿ ਜੋ ਬੋਲ।
ਹਾਂ ਭਾਈ, ਅਮ- ਸਾਡੇ ਘਰੇ ਆ ਗਈ ਹੈ ਮਨਪ੍ਰੀਤ ਕੌਰ।
ਇਹ ਬਿਨਾਂ ਲਾਈਟ ਤੋਂ ਫ੍ਰੀ ਮੈਂ ਕਾ ਨਾ ਲਾਈਟ ਨਾ ਖਚਣਾ ਨਾ ਬਿਜਲੀ ਜਾਣੇ ਕੀ ਝੰਜਟ ਖਤਮ।
ਅੱਛਾ।
ਫ੍ਰੀ ਮੈਂ ਝਾੜੂ ਵੀ ਮਾਰੋ ਤੇ ਕੁੱਟੂ ਵੀ ਨਾ।
ਅੱਛਾ, ਤੇ ਫਤਿਹ ਬੜਾ ਖੁਸ਼ ਹੈ ਅੱਜ ਕਿਉਂਕਿ ਇਹਦੀ ਮੰਮਾ ਆ ਗਈ ਨਾ ਉੱਥੋਂ ਯੂਪੀ ਤੋਂ, ਤੇ ਅੱਜ ਬੜਾ ਖੁਸ਼ ਹੈ ਇਹ।
ਉਧਰ ਪਾ ਕੇ
ਤੇ ਖੁਸ਼ੀ ਖੁਸ਼ੀ 'ਚ ਐ ਨਹੀਂ ਪਤਾ ਇਹ ਨਾ ਅੱਜ ਕੁੱਟ ਖਾ ਲੇ ਮੇਥੋਂ।
ਉਹ ਟੋਕੜਾ ਪੈਂਦੀ ਨਹੀਂ ਵਿਚਾਰੇ ਦੇ ਹੈ, ਉਹ ਕਿਹੜਾ ਕੁੱਟ ਪੈਂਦੀ ਨਹੀਂ ਗਰੀਬ ਦੇ।
ਹੂੰ। ਤੇ ਪਰਨੀਤ ਤੇ ਅਮ ਰਾਜਾ ਗਏ ਹੋਏ ਨੇ ਸੁਨਾਮ, ਤੇ ਨਹੀਂ ਅੱਗੇ ਅਦਰਵਾਈਜ਼ ਫਤਿਹ ਕਹਿੰਦਾ ਮੈਂ ਨਾਲ ਜਾਣਾ, ਕਿਉਂਕਿ ਅੱਜ ਉਹਦੀ ਮੰਮੀ ਆਈ, ਇਸ ਕਰਕੇ ਉਹਨੇ ਨਾ ਮਿਸ ਕਰਤਾ ਵੀ ਮੈਂ ਜਾਣਾ ਨਹੀਂ ਹੈਗਾ।
ਤੁਸੀਂ ਭੇਜਿਆ ਉਹਨਾਂ ਨੂੰ।
ਤੇ ਉਹ ਗਏ ਨੇ ਅੱਜ ਬੁਲਟ ਦਾ ਥੋੜ੍ਹੀ ਜਿਹੀ ਨਾ ਲੈਮੀਨੇਸ਼ਨ ਕਰਵਾਉਣੀ ਸੀਗੀ, ਤੇ ਮੈਂ ਕਿਹਾ ਚੱਲ ਕਰਵਾ ਲਿਆ ਉਹਨਾਂ, ਕਿਉਂਕਿ ਉਹ 'ਚ ਕਾਫੀ ਦਿਨਾਂ ਤੋਂ ਨਾ ਸਕ੍ਰੈਚ ਵਾਲੇ ਪਈ ਜਾਂਦੇ ਨੇ।
ਸਿਆਲ ਸਿਆਲ ਚ ਆਪਣੀ ਵੀ ਲੈਮੀਨੇਸ਼ਨ ਕਰਾ ਲੈ, ਨਹਾਉਣਾ ਨਾ ਪਵੇ, ਉਤੋਂ ਤੋਂ ਪਾਣੀ ਤਿਲਕ ਜਿਆ ਕਰੇ।
ਸੁਣ ਲਓ ਅਮਨ ਦੀ ਗੱਲਾਂ।
ਠੀਕ ਹੈ ਨਹੀਂ ਨਾ ਤੁਹਾਨੂੰ ਸਾਰਿਆਂ ਨੂੰ।
ਤੈਨੂੰ ਕਰਾ ਲਿਆਉਣਾ ਲੈਮੀਨੇਸ਼ਨ, ਠੀਕ ਹੈ ਨਾ? ਤੈਨੂੰ ਕਰਾ ਕੇ ਲਿਆਉਣਾ ਇਕੱਲੇ ਨੂੰ।
ਮੈਂ ਫਿਰ ਕਹਿੰਦਾ ਮੈਂ ਖੇਡੀ ਨਾ ਖੇਡੀ, ਮੈਂ ਕੱਲੀ ਥੋੜੀ ਕਰਾਉਣੀ ਹੈ।
ਹਾਂ।
ਮੈਂ ਕਹਿੰਦਾ ਜਿੱਦਾਂ ਮੈਂ ਮਰੀ ਚਾਰ ਜਣੇ ਲੈ ਕੇ ਮਰਨਾ, ਮੈਂ ਨਾਲ ਹੀ ਸਾਰਿਆਂ ਨੂੰ ਕਰਾ ਕੇ ਲਿਆਉਣਾ, ਰੋਟੀਆਂ ਨਾ ਮੰਗਣ।
ਨਾ ਨਾ।
ਆਹੋ।
ਇਹ ਤੋਂ ਬਾਅਦ ਆ ਬਸ ਦੋ ਚਾਰ ਦਿਨ ਘਰੇ ਆ ਸੀ। ਹਾਂ,
ਸਾਰਾ ਤੇ ਫੇਸਾਂ ਤੇ ਫੇਸਾਂ ਤੇ ਕੀ ਕਰਾ ਕੇ ਸਾਰਾ
ਫੇਸਾਂ ਤੇ ਵੀ ਲੈਮੀਨੇਸ਼ਨ ਤੇ ਹੋਰ ਬਸ ਇੱਕ ਦੋ ਦਿਨ ਘਰ ਆ ਸੀ, ਤੇ ਇਸ ਤੋਂ ਬਾਅਦ ਆਪਾਂ ਚਲੇ ਜਾਣਾ ਜੀ ਫਤਿਹਗੜ੍ਹ ਸਾਹਿਬ ਸ਼ਹੀਦੀ ਦਿਹਾੜੇ ਤੇ, ਤੇ ਚਾਰ ਦਿਨ ਆਪਾਂ ਉੱਥੇ ਸੇਵਾ ਕਰਕੇ ਆਵਾਂਗੇ।
ਲੈ ਵੀ ਲੈ।
ਦੋ ਦੋ ਕੁ ਤਿੰਨ ਦਿਨ ਹੀ ਰਹਾਂਗੇ ਹਨਾ।
ਹੂੰ।
ਮਸਾਂ ਸਾਲ ਦੇ ਵਿੱਚ ਤਿੰਨ ਕੁ ਦਿਨ ਆਪਾਂ ਕੱਢਦੇ ਆ ਜਿਹੜੇ ਕਿ ਸਾਡੀ ਜ਼ਿੰਦਗੀ ਦੇ ਵਧੀਆ ਦਿਨ ਹੁੰਦੇ ਨੇ। ਬਾਕੀ ਤੁਹਾਨੂੰ ਪਤਾ ਸਾਰੇ ਇਦਾਂ ਲੰਘ ਜਾਂਦੇ ਕੁੱਤੇ ਭਕਾਈ ਸੀ। ਤੇ ਬਾਕੀ ਇਹੀ ਦਿਨ ਚੰਗੇ ਨੇ, ਰੱਬ ਦੇ ਨਾਮ ਵੱਲ ਸੁਰਤੀ ਲਾਵਾਂਗੇ ਤੇ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਜਾਪ ਕਰਿਆ ਕਰੋ। ਜਿੰਨਾ ਕੁ ਟਾਈਮ ਆਪਾਂ ਕੱਢ ਸਕਦੇ ਜ਼ਰੂਰ ਕੱਢਣਾ ਚਾਹੀਦਾ ਨਾ, ਕਿਉਂਕਿ ਸਾਡੇ ਗੁਰੂਆਂ ਨੇ ਸਾਡੇ ਵਾਸਤੇ ਇੰਨੀਆਂ ਕੁਰਬਾਨੀਆਂ ਕੀਤੀਆਂ, ਨਿੱਕੇ ਨਿੱਕੇ ਬੱਚੇ ਆਪਣੇ ਹਨਾ ਸਾਡੇ ਖਾਤਰ ਹੋਰ ਸਾਰਾ ਪਰਿਵਾਰ ਤੇ ਸਾਨੂੰ ਉਹੀ ਗੱਲ ਸਾਨੂੰ ਯਾਦ ਨਹੀਂ ਹੈਗਾ ਅੱਜ ਦੇ ਟਾਈਮ 'ਚ ਕੁਝ ਵੀ ਵੀ ਸਾਡੇ ਵਾਸਤੇ ਉਹਨਾਂ ਨੇ ਕਿੰਨਾ ਕੁਝ ਕੀਤਾ ਯਾਰ।
ਹੂੰ। ਆਪਣਾ ਪਰਿਵਾਰ ਸਾਰਾ ਵਾਰਤਾ ਉਹਨਾਂ ਨੇ ਸਿੱਖੀ ਵਾਸਤੇ।
ਤੁਸੀਂ ਸੋਚ ਕੇ ਦੇਖੋ, ਅੱਜ ਆਪਣੇ ਬੱਚਿਆਂ ਨੂੰ ਕੋਈ ਕਵੇ
ਹੂੰ। ਬੜਾ ਰੋਂਗਟੇ ਖੜੇ ਹੁੰਦੇ ਨੇ ਆਹ ਚੀਜ਼ ਸੁਣ ਕੇ ਨਾ, ਵੀ ਪਰਿਵਾਰ ਵਾਰਨਾ ਬਹੁਤ ਔਖਾ ਆ।
ਗਗਨ ਫਤਿਹ ਨੂੰ ਛੱਡ ਕੇ ਗਈ ਸੀ ਤੇ ਆਪਾਂ ਨੂੰ ਕਿੱਦਾਂ ਦਾ ਫੀਲ ਹੁੰਦਾ ਸੀ ਨਾ ਵੀ ਗਗਨ ਗਈ ਛੱਡ ਕੇ, ਗਗਨ ਨੂੰ ਕਿੱਦਾਂ ਦਾ ਲੱਗਦਾ ਸੀ।
ਹੂੰ।
ਪਰ ਬੜੀ ਵੱਡੀ ਕੁਰਬਾਨੀ ਯਾਰ, ਬਹੁਤ ਵੱਡੀ, ਛੋਟੇ ਛੋਟੇ ਬੱਚੇ। ਤੇ ਆਪਾਂ ਫਤਿਹਗੜ੍ਹ ਸਾਹਿਬ
ਹੁਣ ਵੀ ਮੇਰੇ ਨਾ ਸਰੀਰ ਨੂੰ ਤਰੇਲੀਆਂ ਜਿਹੀ ਆ ਰਹੀਆਂ ਨੇ ਸੁਣ ਕੇ ਨਾ ਇਹ ਚੀਜ਼ਾਂ, ਤੇ ਬੜਾ ਔਖਾ ਟਾਈਮ ਸੀਗਾ ਇਹ ਗੁਰੂਆਂ ਵਾਸਤੇ।
ਸੁਣ ਕੇ ਹੋਰ ਕੀ ਹੈ। ਪਰ ਉਹਨਾਂ ਨੇ ਚਲੋ ਸੀ ਨਹੀਂ ਕੀਤੀ ਹੈਗੀ।
ਹਾਂ।
ਤੇ ਯਾਰ
ਨਿੱਕਾ ਜਿੱਡੇ ਗੁਰੂ ਸੀ, ਉਹ ਬਹੁਤ ਕੁਝ ਕਰ ਸਕਦੇ ਸੀ ਆਪਣੇ ਬੱਚਿਆਂ ਨੂੰ, ਉਹਨਾਂ ਨੂੰ ਕੀ ਲੋੜ ਪਈ ਸੀ ਸਾਡੇ ਕਰਕੇ ਵਾਰਨ ਦੀ, ਹਨਾ?
ਹੂੰ ਸਾਰਾ ਕੁਛ ਸੀ ਪਰ ਵਾਹਿਗੁਰੂ ਕੋਲੇ, ਆਪਣੇ ਗੁਰੂ ਗੋਬਿੰਦ ਸਿੰਘ ਜੀ ਕੋਲੇ, ਫਿਰ ਵੀ ਪਰਿਵਾਰ ਵਾਰਿਆ ਉਹਨਾਂ ਨੇ, ਬਹੁਤ ਵੱਡੀ ਕੁਰਬਾਨੀ, ਇਹ ਇਹ ਤੋਂ ਵੱਡੀ ਕੁਰਬਾਨੀ ਕੋਈ ਹੋ ਹੀ ਨਹੀਂ ਸਕਦੀ ਰਹਿੰਦੀ ਦੁਨੀਆ ਤੱਕ।
ਹੋਰ ਹਾਂ, ਸਿੱਖੀ ਵਾਸਤੇ। ਹੋਰ ਆਹ ਦਿਨਾਂ ਦੇ ਵਿੱਚ ਜਿੰਨੇ ਕੋਈ ਸੋਚ ਲਿਆ ਨਾ ਕਿ ਮੈਂ ਸਰਦਾਰ ਬਣਨਾ ਜਾਂ ਪੱਗ ਮੈਂ ਬੰਨਣੀ ਚਾਹੁੰਦਾ ਨਾ, ਕੇਸ ਰੱਖਣਾ ਚਾਹੁੰਦਾ, ਤਾਂ ਬੜੀ ਵੱਡੀ ਗੱਲ ਏ ਕਿ ਨਹੀਂ?
ਸਹੀ ਗੱਲ ਆ।
ਤੇ ਸਾਰੇ ਸਿੱਧੇ ਪਾਸੇ ਲੱਗੋ ਜੀ, ਦਸਤਾਰਾਂ ਸਜਾਓ, ਗੁਰੂ ਘਰ ਜਾਓ, ਖਾਸ ਕਰਕੇ ਫਤਿਹਗੜ੍ਹ ਸਾਹਿਬ ਜ਼ਰੂਰ ਪਹੁੰਚਿਆ ਕਰੋ ਸਾਰੇ ਜਾਣੇ, ਕਿਉਂਕਿ ਉੱਥੇ ਜਾ ਕੇ ਤੁਹਾਨੂੰ ਪਤਾ ਲੱਗਦਾ ਵਾਕਈ ਇਤਿਹਾਸ ਆਪਣਾ ਕਿੱਡਾ ਤਗੜਾ ਇਤਿਹਾਸ ਹੈ ਆਪਣਾ।
ਹੋ ਵਾਹਿਗੁਰੂ। ਤੇ ਕਈਆਂ ਨੇ ਦਸਤਾਰਾਂ ਵੀ ਸਜਾਈਆਂ ਨੇ, ਹਨਾ?
ਹੂੰ ਬਿਲਕੁਲ। ਕੌਣ ਕੀ ਹੋ ਗਿਆ? ਤੇ ਆਪਾਂ ਪਹੁੰਚ ਜਾਣਾ ਇੱਕ ਦੋ ਦਿਨਾਂ ਤੱਕ ਫਤਿਹਗੜ੍ਹ ਸਾਹਿਬ, ਹਨਾ?
ਹੂੰ
ਫਿਰ ਆਪਾਂ ਉੱਥੇ ਜਾ ਕੇ ਸੇਵਾ ਕਰਨੀ, ਬਾਕੀ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ, ਠੀਕ ਹੈ? ਤੇ ਤੁਸੀਂ ਵੀ ਦਰਸ਼ਨ ਕਰਿਓ ਸਾਰੇ ਜਣੇ, ਜਿਹੜੀਆਂ ਭੈਣ ਭੈਣ ਭਰਾ ਦੇਸਾਂ ਵਿਦੇਸਾਂ ਵਿੱਚ ਬੈਠੇ ਨੇ, ਉਹਨਾਂ ਸਾਰਿਆਂ ਨੂੰ ਆਪਾਂ ਦਰਸ਼ਨ ਕਰਾਵਾਂਗੇ ਫਤਿਹਗੜ੍ਹ ਸਾਹਿਬ ਦੇ।
ਮਗਲੀ ਮਗਲੀ ਹੋਈ।
ਮਨਪ੍ਰੀਤ ਦੇਖੋ, ਮਨਪ੍ਰੀਤ
ਸ਼ਾਟ ਸ਼ਾਟ ਕੀ? I love you London Dairy very very London Dairy. I love you very very London Dairy London Dairy.
I love you too. Manpreet ਨੇ ਚਾਕਲੇਟ ਮੰਗਾਈ, ਕਹਿੰਦੀ ਇਕੱਠੀ ਸੌ ਵਾਲੀ ਲਿਆ ਕੇ ਦਿਓ, ਕਹਿੰਦੀ
ਚਾ
ਸੌ ਵਾਲੀ ਬਣੀ ਨਹੀਂ ਕੋਈ,
ਲਿਆ ਕੇ ਦਊਗਾ। ਦੇਖਾਂਗੇ ਮੇਰਾ ਭਰਾ ਚ ਜਿਗਰਾ ਤੇ ਮੈਨੂੰ ਸੌ ਵਾਲੀ ਲਿਆ ਕੇ ਦਊਗਾ।
ਸੌ ਵਾਲੀ ਬਣੀ ਨਹੀਂ, ਜਿਗਰਾ ਕੀ ਕਰੂਗਾ?
ਜਿਗਰਾ ਕਾ
ਹਾਂ, ਇਹ ਤਾਂ ਦੋ ਦੋ ਸੌ ਵਾਲੀਆਂ ਚਾਕਲੇਟਾਂ ਪਈਆਂ ਨੇ, ਜੇ ਖਾਣੀਆਂ ਹੁਣ।
ਆਏ ਸਭ ਪਤਾ। ਚੱਲ ਫਿਰ ਤੈਨੂੰ ਭਾਂਡੇ ਵਾਜਾਂ ਮਾਰਨ ਦੇ।
ਚਾਕਲੇਟ ਵੀ ਲਿਆ ਕੇ ਦੇਣੀ ਵੀ ਮੱਚ ਕੇ ਖਾਣੀਆਂ ਮੈਂ। ਮੱਚ ਖਾਣੀ ਚਾਕਲੇਟ, ਮੱਚ ਮੱਚ
ਮੰਚ ਖਾਣਾ, ਮੰਚ ਮੱਚ ਖਾਣੀ ਕਹਿੰਦੀ
ਦਿਲ ਖਾ ਕੇ ਮੇਰਾ ਮਚਲੂਗਾ ਮੈਂ ਕਰਕੇ।
ਮੰਚ ਲਿਆ ਦਾਂਗੇ,
ਹੈ।
ਹਾਂ, ਕੀ?
ਮੰਚ ਲਿਆ ਦਾਂਗੇ। ਮੰਚ ਖਾਣੀ ਹੈ?
ਹਾਂ, ਮੱਚ ਲੈ ਕੇ ਕਿੰਨੇ ਵਾਲੀ?
ਬਸ ਠੀਕ, ਮੰਚ ਲਿਆ ਦੂੰਗਾ। ਜਿੰਨੇ ਮਰਜ਼ੀ ਵਾਲੀ ਹੋਵੇ ਤੈਨੂੰ ਮੰਚ ਲਿਆ ਦੂੰਗਾ।
ਤੈਨੂੰ ਚਾਕਲੇਟ ਖਾਣੀ ਚਾਹੀਦੀ ਮਿਲਣੀ ਚਾਹੀਦੀ।
ਪੰਜ ਰੁਪਏ ਵਾਲੀ ਤਾਂ ਬੇਇੱਜ਼ਤੀ ਹੋ ਜੂਗੀ, ਸੌ ਰੁਪਏ ਵਾਲੀ ਲੈ ਕੇ ਦੇ।
ਲੈ, ਸੌ ਰੁਪਏ ਦੀ, ਸੌ ਰੁਪਏ ਦੀ ਮੰਚ ਆਉਂਦੀ ਨਹੀਂ ਹੈਗੀ।
ਵੱਡੀ ਚਾਕਲੇਟ, ਅੱਡੀ ਚਾਕਲੇਟ ਲੈ ਕੇ। ਇੱਕ ਮੈਂ ਤੈਨੂੰ ਫੋਟੋ ਭੇਜਾਂਗੀ, ਉਹਦੇ ਨਾਲ ਦਾ ਕੋਟ ਸੈੱਟ ਲਿਆਉਣਾ।
ਹਾਂ।
ਕੜੀ ਬਣਨੀ ਚਾਹੀਦੀ।
ਅੱਛਾ, ਐਡਾ ਰੋਬ ਉਂਗਲ ਨਹੀਂ ਦਿਖਾਉਣੀ।
ਨਹੀਂ ਨਹੀਂ, ਚਾਰ ਵਜੇ ਤੋਂ ਪਹਿਲਾਂ ਪਹਿਲਾਂ ਬਣ ਜੇ ਰਾਸ਼ਨ ਪਾਣੀ, ਲੇਟ ਰੋਟੀ ਨਹੀਂ ਕਰਨੀ।
ਹਾਂ, ਅੱਛਾ ਅੱਛਾ, ਹੋਰ ਕੁਝ? ਠੀਕ ਹੈ। ਆ ਬੀਬੀ ਨੂੰ ਕਹਿ ਦੇ ਜਿਹੜੀ ਤੂੰ ਬੀਬੀ ਲਾ ਕੇ ਬਿਠਾਈ ਹੈ।
ਇਹਨਾਂ ਵਿਚਾਰੀ ਨੇ ਪਸੰਦ ਨਹੀਂ ਆਉਣੀ ਤੁਹਾਡੀ।
ਅੱਛਾ, ਸਾਨੂੰ ਪਸੰਦ ਨਹੀਂ ਆਉਂਦੀ ਹੈਗੀ ਇਹਦੀ ਕੜੀ ਬਣੀ ਹੋਈ।
ਅੱਜ ਗਗਨ ਹੈਗੀ ਹੈ, ਛੇਤੀ ਬਣਾ
ਬਸ ਗਗਨ ਕੱਪੜੇ ਕੁਪੜੇ ਧੋ ਕੇ ਕੜੀ ਬਣਾ ਦਿੰਦੀ ਹੈ।
ਬੇਟਾ ਕੜੀ ਕੋਲ।
ਠੀਕ ਹੈ। ਕੜੀ ਲੱਸੀ ਵੇਖ ਲਓ, ਖੱਟੀ ਵੀ ਹੈਗੀ ਕਿ ਨਹੀਂ?
ਖੱਟੀ ਆ ਥੋੜੀ ਬਹੁਤੀ ਹੈਗੀ ਆ।
ਖੱਟੀ ਹੈ। ਚੱਲ ਚੰਗਾ, ਮੈਂ ਜੂੰ ਗਈ ਜੂੰ ਆਈ। ਓਕੇ।
ਮੈਨੂੰ ਪਤਾ ਜਿੰਨਾ ਕੁ ਆਉਣਾ ਤੂੰ ਰਾਤ ਦੇ ਦਸ ਰਾਤ ਦਸ ਵਜੇ
ਉਹ ਤੇਰੇ ਪੇਕਿਆਂ ਦਾ ਫੋਨ ਆ ਗਿਆ ਤੇਰਿਆਂ ਦਾ ਫੇਰ, ਕਹਿੰਦੇ ਕਦੋਂ ਕਾਉਣਾ? ਮੈਂ ਕਿਹਾ ਲੈ ਕੇ ਆਉਣਾ ਅੱਜ ਪ੍ਰੀਤੋ ਨੂੰ।
ਦਸ ਵਜੇ ਤੋਂ ਉਰਾ ਆਉਣਾ ਨਹੀਂ ਤੂੰ।
ਫੇਰ ਜਾਣਾ ਤੁਸੀਂ?
ਉਹ ਜਾਣਾ ਸੀ, ਸਾਡੇ ਨਾਨਕਿਆਂ ਦਾ ਫੋਨ ਆਈ ਜਾਂਦਾ।
ਨਹੀਂ, ਗੱਲ ਸੁਣ ਸੱਚ, ਮੈਂ ਤੈਨੂੰ ਸੁਣਾ ਦੇਣਾ।
ਹਾਂ ਹਾਂ,
ਉਹ ਰਾਜਾ ਉੱਥੇ ਗਿਆ ਹੀ, ਉਹਦਾ ਵੀ ਕੰਮ ਕਰਾ ਦੇ।
ਉਹਦਾ ਕੀ ਕੰਮ ਕਰਾਉਣਾ ਹੈ?
ਉਹ ਸਮਝ ਗਈ ਤੇ ਉਹਦਾ ਵੀ ਅੱਜ ਹੀ ਨਿਬੜ ਜੇ ਜੇ ਸੋਮਵਾਰ ਨਹੀਂ, ਕੱਲ੍ਹ ਨੂੰ ਨਹੀਂ ਜਾਣਾ ਅਜੇ।
ਅੱਛਾ, ਮੱਖੀਆਂ ਹਟਾਓ ਫਿਰ ਉੱਤੋਂ, ਇੰਨੇ ਕੁ ਹੱਥ ਚੱਲਦੇ।
ਕੱਲ੍ਹ ਨੂੰ ਕੱਲ੍ਹ ਨੂੰ ਨਹੀਂ ਜਾਣਾ।
ਕੱਲ ਨਹੀਂ ਜਾਣਾ ਹੈਗਾ ਜੇ?
ਉਹ ਕੰਮ ਉਹਦਾ ਵੀ ਕਰਕੇ ਜਾਣਾ ਤੇ ਰਾਜੇ ਦਾ ਵੀ।
ਚੰਗਾ, ਕਰ ਆਉਣੀ ਆ ਮੈਂ ਰਾਜਾ ਉੱਥੇ, ਮੈਂ ਮਿਲਣੀ ਰਾਜੇ ਨੂੰ। ਬਾਏ ਫਤਿਹ, ਲਵ you.
ਵੇਖ ਕੇ ਬੇਟੀ ਉਹ ਵੀ Bullet ਤੇ ਨੇ ਤੇ ਤੁਸੀਂ ਵੀ ਸਕੂਟਰੀ ਤੇ ਵੇਖ ਕੇ ਪੁੱਤਰ ਨਿਬੇੜ ਆਵੀਂ।
ਅਸੀਂ ਸਕੂਟੀ ਤੇ ਕੋਈ ਗੱਲ, ਨਿਬੇੜ ਲੈਣੇ ਦਾ ਕੰਮ। ਓਕੇ ਓਕੇ। ਪ੍ਰਧਾਨ ਦੇ ਪਿੱਛੇ ਬਹਿ ਗਏ ਆ ਤੇ ਹੁਣ ਆਪਾਂ ਸੁਨਾਮ ਚੱਲੇ ਆ, ਹਨਾ? ਤੇ ਪ੍ਰਧਾਨ ਸਾਹਿਬ ਹੈਵੀ ਡਰਾਈਵਰ ਨੇ ਜੂੰ ਪਹੁੰਚਾ ਦੇਣਾ ਸਾਨੂੰ ਇਹਨਾਂ ਨੇ ਸੁਨਾਮ। ਬਹੁਤ ਸਾਰੇ ਕੰਮ ਕਰਨ ਵਾਲੇ।
ਹੂੰ ਹੂੰ
ਸਾਰਿਆਂ ਨਾਲ ਚੱਲਦਾ ਜੀ। ਇੱਕ ਇਹਦੇ ਅੰਦਰ ਨਾ ਵਾਈਨ ਕਲਰ ਦੀ ਵੀ ਹੈ ਬੈਲੀ, ਲੋਫਰ ਸਟਾਈਲ ਹੈ, ਉਹ ਵੀ ਦਿਖਾ ਦਿੰਦਾ। ਚਾਹ ਲੈ ਲਓ ਮੈਡਮ, ਚਾਹ ਲੈ ਲਓ।
ਨਹੀਂ ਚਾਹੀਦੀ ਆਪਾਂ ਨੂੰ ਇਹ ਵਾਲੀ ਹੀਲ ਦੇ ਵਿੱਚ। ਨਹੀਂ, ਮੈਂ ਚਾਹ ਹੁਣੇ ਪੀ ਕੇ ਆਈ ਹਾਂ ਜੇ।
ਵਾਈਨ ਦਿਖਾਵਾਂ ਕਲਰ ਜਾਂ ਫਿਰ ਇੱਕ ਸਕਿਨ ਕਲਰ ਹੈ ਸਵੈਟ ਦੇ ਅੰਦਰ।
ਨਹੀਂ, ਵਾਈਨ ਇਹ ਵਾਲੀ ਸ਼ੇਪ ਦੇ ਚਾਹੀਦੀ ਹੈ, ਇਦਾਂ ਵਾਲੀ ਜੁੱਤੀ
ਹਾਂਜੀ ਹਾਂਜੀ, ਇੱਕ ਇੱਕ ਲੋਫਰ ਸ਼ੇਪ ਵੀ ਹੈ ਮੇਰੇ ਕੋਲ, ਉਹ ਬਲੋਕ ਹੀਲ ਦੇ ਅੰਦਰ। ਇੱਕ ਵਾਰੀ ਦਿਖਾ ਦਿੰਦਾ, ਇਹ ਵੀ ਦਿਖਾ ਦਿੰਦਾ, ਉਹ ਵੀ ਦਿਖਾ ਦਿੰਦਾ, ਜਿਹੜਾ ਪਸੰਦ ਆਏਗਾ।
ਦਿਖਾ ਦਿਓ। ਹਾਂ ਠੀਕ ਹੈ। ਆਪਾਂ ਪਹੁੰਚ ਗਏ ਸ਼ਾਪਿੰਗ ਕਰਨ ਜੁੱਤੀਆਂ ਦੀ। ਮੈਨੂੰ ਆਪਣੇ ਵਾਸਤੇ ਵੀ ਪਸੰਦ ਆਈ ਆ
ਲੈ ਲਓ, ਲੈ ਲਓ।
ਹੈ, ਪਰ ਨਹੀਂ, ਹੁਣ ਮੈਨੂੰ ਸ਼ੂ ਹੀ ਪਾਉਣੇ ਮੈਂ ਜ਼ਿਆਦਾ। ਫੋਨ ਨਹੀਂ ਚੱਕ ਰਹੀ ਸਾਡੀ ਭੈਣ, ਜਿਹਦੇ ਵਾਸਤੇ ਜੁੱਤੀਆਂ ਲੈਣੀਆਂ ਨੇ। ਮੈਨੂੰ ਕਹਿ ਰਹੀ ਸੀ ਕਿ ਮੈਂ ਚੱਕ ਲੂੰਗੀ। ਹਾਂਜੀ, ਦੋ ਤਿੰਨ ਆਪਾਂ ਨੇ ਕਰ ਲਈਆਂ, ਹੋਰ ਕਰਨੀਆਂ ਨੇ।
ਹਾਂ ਹੈ ਜਾਈ ਗੌਰਵ।
ਇੱਧਰ ਦਿਖਾ ਕਿੰਨੀ ਸੋਹਣੀ ਦਮੂ। ਦਮੂ, ਉਹ ਸੈਂਡਲ ਦੀ ਹੀਲ ਦੇ ਕਿੰਨੀ ਵੱਡੀ।
ਕਿਹੜੀ ਆਹ?
ਇਹ ਆਹ ਵਾਲਾ, ਹਾਂ।
ਹੂੰ।
ਤੇ ਟਾਈਮ ਤੇ ਆਪਾਂ ਇੰਨੀ ਹੀਲ ਵੀ ਪਾਉਂਦੇ ਹੁੰਦੇ ਸੀ ਨਾ ਦਮੂ।
ਤੁਸੀਂ ਪਾਉਂਦੇ ਸੀ, ਮੇਰੀ ਤਾਂ ਹਾਈਟ ਲੰਬੀ ਹੈ।
ਮੈਂ ਪਾਈ ਸੀ ਇੱਕ ਦੋ ਵਾਰੀ। ਤੂੰ ਪਾਈ ਦਮੂ ਕਦੀ?
ਮੈਂ ਇੱਕ ਵਾਰੀ ਪਾਈ ਸੀ ਉੱਥੇ ਫੇਅਰਵੈਲ ਤੇ।
ਅੱਛਾ ਜੀ।
ਹੂੰ, ਉਸ ਤੋਂ ਬਾਅਦ ਤਾਂ ਕਦੇ ਨਹੀਂ ਪਾਈ।
ਉਸ ਤੋਂ ਬਾਅਦ ਕਦੇ ਨਹੀਂ ਪਾਈ ਹੈਗੀ। ਮੈਨੂੰ ਤਾਂ ਆਹ ਸੋਹਣੀ ਲੱਗੀ ਜਾਂਦੀ ਦਮੂ, ਇਹਦੀ ਹੀਲ ਵੀ ਸਹੀ ਹੈ, ਜੁੱਤੀ ਵੀ ਸੋਹਣੀ ਹੈ, ਸੋਬਰ ਸਮਾਰਟ ਜੀ ਹੈ ਨਾ।
ਹੁਣ ਮੈਂ ਸੋਚ ਰਹੀ ਹਾਂ ਮਾਸੀ। ਲਿਆਓ, ਮੈਂ ਪਾ ਕੇ ਦੇਖਾਂ।
ਤੇਰੇ ਆ ਜੂਗੀ ਜਾਂ ਚਾਲੀ ਸਾਈਜ਼ ਹੈ, ਪਾ ਕੇ ਦੇਖ।
ਆ ਜੂਗੀ।
ਸੌਕਸ ਪਾਏ ਹੋਏ ਦਮੂ ਤੂੰ?
ਫਿਰ ਕੀ ਹੋ ਗਿਆ? ਨਾ ਬਾਈ, ਟੈਟ ਹੈ।
ਸੌਕਸ ਪਾਇਆ ਹੋਇਆ ਦਮੂ।
ਹੂੰ।
ਆਏ ਰੱਬਾ, ਕਦੋਂ ਪਸੰਦ ਆਊਗੀ?
ਚੀਜ਼ ਹੈ, ਬਿਲਕੁਲ ਸਿਲੈਕਟਡ ਹੈ, ਏ ਕਲਾਸ ਹੈ ਰਿਪੋਰਟ।
ਹੂੰ ਹੂੰ
ਜਾਂਦੇ ਹੀ ਪਸੰਦ ਵੀ ਆਏਗੀ ਉਹਨਾਂ ਨੂੰ। ਪੰਜਾ ਥੋੜਾ ਬਰੋਡ ਦੱਸ ਰਹੇ ਹੋ ਨਾ, ਥੋੜਾ ਜਿਹਾ ਬਰੋਡ ਹੈ, ਹਲਕਾ ਜਿਹਾ।
ਹੂੰ
ਇਹ ਚੀਜ਼ ਬਹੁਤ ਸ਼ਾਨਦਾਰ ਹੈ, ਸਟਾਈਲਿਸ਼ ਵੀ ਹੈ ਤੇ ਅੱਜ ਕੱਲ੍ਹ ਨਾ ਬਹੁਤ ਟ੍ਰੈਂਡ ਚੱਲਦੀ ਵੀ ਹੈ ਇਹ ਚੀਜ਼, ਸਟਾਈਲਿਸ਼ ਹੈ,
ਚੱਕ ਲਿਆ ਸ਼ਾਇਦ।
ਨਹੀਂ ਚੱਕਿਆ
ਅੱਛਾ।
ਬਹੁਤ ਸਮਾਰਟ ਵੀ ਹੈ।
ਦਮੂ, ਇਹ ਨਹੀਂ ਬਣਦੀ ਨਾ ਗੱਲ। ਨਹੀਂ ਨਹੀਂ, ਇਹਦੀ ਆਹ ਚੀਜ਼ ਆਵਾਜ਼ ਕਰਦੀ ਹੋਣੀ ਮੈਨੂੰ ਲੱਗਦਾ ਪੱਕਾ।
ਔਰ ਇਸ ਟਾਈਪ ਦਿਖਾ ਦਿੰਦਾ ਬਲੈਕ ਕਲਰ ਦੀ। ਆਵਾਜ਼ ਨਹੀਂ ਕਰਦੀ, ਓਰੀਜਨਲ ਹੈ, ਆਵਾਜ਼ ਨਹੀਂ ਕਰੇਗੀ ਮੈਡਮ।
ਹੂੰ ਬਟ ਇਹਦੀ ਹੀਲ ਘੱਟ ਨਾ, ਥੋੜੀ ਜਿਹੀ ਹੀਲ ਹੋਵੇ ਜਿੰਨੀ ਕੁ ਉਹ ਤੁਸੀਂ ਦਿਖਾਈ, ਇੰਨੀ ਕੁ ਜੈਨੂਅਨ ਹੈ।
ਆਵਾਜ਼ ਉਹ ਕਰਦੇ ਨਾ
ਹੂੰ ਇਹ ਹੀਲ ਘੱਟ ਵਾਲੀਆਂ ਨੇ।
ਸ਼ਾਈਨਿੰਗ।
ਹੂੰ ਮੈਡਮ ਜੀ, ਫੋਨ ਚੱਕੋ।
ਇਹ ਠੀਕ ਹੈ, ਸਮਾਰਟ ਪੀਸ ਹੈ, ਕੰਫਰਟੇਬਲ ਚੀਜ਼ ਹੈ, ਕੁਆਲਿਟੀ ਵੀ ਬੈਸਟ ਹੈ। ਇੱਕ ਇਹ ਵੀ ਠੀਕ ਹੈ,
ਇਹ ਫਰੰਟ ਤੋਂ ਵੀ ਜ਼ਿਆਦਾ ਤਿੱਖੀ ਨਹੀਂ ਹੈਗੀ, ਉਹ ਜ਼ਿਆਦਾ ਤਿੱਖੀ ਹੈ।
ਇੱਕ ਇਹ ਵੀ ਠੀਕ ਹੈ, ਇੱਕ ਉਹ ਵੀ ਠੀਕ ਹੈ।
ਹੂੰ
ਇਹਨਾਂ ਤਿੰਨਾਂ 'ਚ ਦੇਖ ਲਓ ਤੁਸੀਂ, ਇਹਨਾਂ ਤਿੰਨੋਂ ਆਰਟੀਕਲ ਸੋਹਣੇ ਨੇ। ਦੋ ਇਹ ਹੋ ਗਏ, ਇੱਕ ਇਹ ਹੋ ਗਿਆ, ਤਿੰਨਾਂ 'ਚ ਜਿਹੜਾ ਮਰਜ਼ੀ ਲੈ ਲਓ।
ਹੂੰ ਇਹ ਵਾਲਾ
ਉਹ ਵਾਲਾ ਵੀ ਸੋਹਣਾ ਮਾਸੀ।
ਨਹੀਂ, ਉਹਦੀ ਹੀਲ ਨਹੀਂ ਹੈਗੀ ਇੰਨੀ, ਇਹਨਾਂ ਦੀ ਹੀਲ ਠੀਕ ਹੈ, ਇਹ ਵਾਲੀ ਹੀਲ ਠੀਕ ਹੈ।
ਤਿੰਨੋਂ ਓਕੇ ਨੇ, ਇਹਨਾਂ ਦੀ ਹੀਲ ਵੀ ਸਹੀ ਹੈ।
ਹੂੰ ਹੁਣ ਚੱਕਰ ਕਲਰ ਦਾ ਪੈ ਰਿਹਾ ਨਾ, ਮੈਂ ਪੁੱਛਣਾ ਭੁੱਲ ਗਈ ਵੀ ਕਲਰ ਕਿਹੜਾ ਕਰਨਾ ਸੈਂਡਲ ਦੇ ਵਿੱਚ।
ਚੱਪਲ ਦੇ ਵਿੱਚ ਜਿਹੜੀ ਚੱਪਲ ਕਰਾਈ ਹੈ,
ਨਹੀਂ, ਇਹਦੇ ਵਿੱਚ, ਹੀਲ ਦੇ ਵਿੱਚ, ਬੈਲੀ ਦੇ ਵਿੱਚ।
ਕਲਰ ਜਿਹੜਾ ਮਰਜ਼ੀ ਲੈ ਜਾਓ, ਇਹ ਤਾਂ ਜਾਂਦੇ ਹੀ ਪਸੰਦ ਆਏਗਾ ਉਹਨਾਂ ਨੂੰ।
ਹੂੰ
ਕਲਰ ਤਾਂ ਸਾਰੇ ਸਿਲੈਕਟਡ ਨੇ ਮੈਡਮ।
ਕਲਰ ਤਾਂ ਮੈਡਮ ਸਾਰੇ ਓਕੇ ਨੇ, ਜਿਹੜਾ ਮਰਜ਼ੀ ਲੈ ਲਓ।
ਹਾਏ ਰੱਬਾ,
ਆਹ ਦੇਖ ਲੈਂਦੇ ਮੈਮ ਤੁਸੀਂ ਵੀ, ਬਹੁਤ ਸੋਹਣੀ ਹੈਗੀ ਹੈ ਇੰਪੋਰਟਡ ਦੇ ਵਿੱਚ ਜੋਗਰ ਦੀ।
ਵੈਸੇ ਉਹ ਠੀਕ ਲੱਗ ਰਹੀ ਕਿਉਂਕਿ ਇਹ ਜ਼ਿਆਦਾ ਮੋਟੀ ਜਿਹੀ ਲੱਗਣ ਦੀ ਬਲੈਕ ਵਾਲੀ ਇੱਧਰ ਵਾਲੀ, ਆਹ ਵਾਲੀ ਹਨਾ, ਉਹ ਸੋਹਣੀ ਲੱਗ ਰਹੀ
ਹੂੰ।
ਹਾਂਜੀ, ਚੌਦਾਂ ਸੌ ਰੁਪਏ ਰੇਂਜ 'ਚ ਮੈਮ।
ਬਲੈਕ। ਇਸ ਤੋਂ ਇਲਾਵਾ ਕੁਛ ਹੋਰ?
ਇਹ ਹੁਣ ਡਿਸਕਾਊਂਟ ਤੇ ਲਾਈ ਹੋਈ ਹੈ, ਸਿਰਫ ਅੱਠ ਸੌ ਅੱਸੀ ਰੁਪਏ ਦੀ ਆਊਗੀ।
ਉਹ
ਬੜੀ ਸੋਹਣੀ ਹੈ ਤੇ ਬਿਜ਼ਨਸ ਦੇ ਫਾਇਦੇ ਚ ਹੈ।
ਚੈਰੀ ਕਲਰ ਦੇਖੋ।
ਨਹੀਂ, ਇੰਨਾ ਕੁਝ ਨਹੀਂ ਜ਼ਿਆਦਾ ਚਾਹੀਦਾ ਉੱਪਰ, ਬਸ ਸਿੰਪਲ ਸੋਬਰ ਜੀ ਹੋਵੇ ਬਸ ਇੰਨਾ ਕੁ। ਜਿੱਦਾਂ ਇੱਕ ਮੈਂ ਪਹਿਲਾਂ ਲੈ ਕੇ ਗਈ ਸੀ ਬਲੈਕ ਆਪਣੇ ਵਾਸਤੇ, ਉਹ ਵੀ ਬੜਾ ਸਿੰਪਲ ਜਿਹਾ
ਆਹ
ਤਾਂ ਫਿਟਿੰਗ ਹੈ।
ਬੱਕਲ ਲੱਗਿਆ ਸੀ ਉੱਪਰ।
ਦੇਖੋ, ਇਹ ਸਿੰਪਲ ਸੋਬਰ ਲੈਦਰ ਦੀ ਹੈ, ਕੈਟ ਵਾਕ ਦੀ, ਜਿਹੜੀ ਹਰ ਵਾਰੀ ਤੁਸੀਂ ਬ੍ਰਾਂਡ ਲੈ ਕੇ ਜਾਂਦੇ ਹੋ ਕੰਪਨੀ ਦੀ।
ਇਹ ਕਲਰ
ਇਹ ਠੀਕ ਹੈ ਮੈਡਮ, ਸਿੰਪਲ ਸੋਬਰ ਇਹ ਸਹੀ ਹੈ।
ਇਸ 'ਚ ਵੀ
ਇਹ ਜੀ
ਬ੍ਰਾਂਡ ਦੀ ਆਈਟਮ ਹੈ ਤੇ ਵਿਦਆਊਟ ਸਾਊਂਡ ਹੈ। ਇਹਦੀ ਖਾਸੀਅਤ ਹੈ, ਸਾਊਂਡ ਨਹੀਂ ਕਰਦੀ ਬਿਲਕੁਲ। ਓਰੀਜਨਲ ਕੈਟ ਵਾਕ ਦੀ ਹੈ, ਕੰਫਰਟੇਬਲ ਰਹੇਗੀ ਮੈਡਮ, ਐਕਸਟਰਾ ਕੰਫਰਟ ਰਹੇਗੀ। ਇੱਕ ਆ ਪੀਸ ਹੈ ਦੇਖੋ।
ਨਹੀਂ, ਡਬਲ ਸ਼ੇਡ ਨਹੀਂ ਚਾਹੀਦਾ। ਤੁਸੀਂ ਇਦਾਂ ਕਰੋ, ਇੱਕ ਨਾ ਬਲੈਕ ਸਾਈਡ ਤੇ ਕਰ ਦਿਓ, ਠੀਕ ਹੈ?
ਹਾਂਜੀ।
ਉਨੀ ਦੇਰ ਤੱਕ ਮੈਂ ਦੂਸਰੇ ਕੰਮ ਨਿਬੇੜਵਾਂ ਤੇ ਉਹ ਆਪਣੀਆਂ ਦੋ ਹੋ ਗਈਆਂ।
ਇਹ ਮੈਮ ਉਹੀ ਹੈ, ਉਹੀ ਉਹੀ ਚੀਜ਼ ਹੈ। ਸਪੰਜੀ ਹੈ, ਸਾਰਾ ਮੋਟਾ ਕੱਪੜਾ, ਸਪੰਜੀ ਗਰਮ, ਮੈਮਰੀ ਫੋਮ ਸੋਲ ਹੈ, ਫੁੱਲੀ ਕੰਫਰਟੇਬਲ।
ਚਲੋ ਸੇਮ ਹੀ ਤਾਂ ਕਲਰ ਲਈ ਫਿਰਦੀ ਤੂੰ ਪਹਿਲਾਂ ਵੀ।
ਕਲਰ ਤਾਂ ਇਸ 'ਚ ਆਪਾਂ ਦੇ ਦਾਂਗੇ ਹੋਰ। ਇਹ ਕੰਫਰਟ ਵੀ ਹੈ।
ਇਹਨਾਂ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ।
ਇਹ ਪਤਲਾ ਹੁੰਦਾ ਨਾ, ਇੱਥੇ ਸਪੰਜੀ ਨਹੀਂ ਹੈਗਾ ਇਹ।
ਰਾਜ ਉਦੋਂ ਹੀ ਕਹਤਾ, ਕਹਿੰਦਾ ਬਾਟਾ ਵਾਲੇ ਕਿਹੜੇ ਸਾਨੂੰ ਤੁਸੀਂ ਲਈ ਜਾਂਦੀ ਆ ਕਹਿੰਦਾ।
ਇਹ ਤਾਂ ਜਿਵੇਂ ਐ ਪਿਆ, ਜਿਵੇਂ ਰਜਾਈ 'ਚ ਪਹਿਲਾਂ ਪੈਰ ਚ ਪਾ ਲਿਆ।
ਬਸ ਹੁਣ ਤੂੰ ਇਹ ਪਾ ਕੇ ਰਜਾਈ 'ਚ ਨਹੀਂ ਪੈਣਾ ਹੈਗਾ।
ਹਾਂਜੀ।
ਇਹ ਕਿਸ ਰੇਂਜ ਨੇ ਬਰੋਸ ਵਾਲੇ?
ਇਹ ਨੌਂ ਸੌ ਪੰਜਾਹ ਜੀ।
ਮੈਂ ਵੀ ਲੈਣੇ, ਮੈਨੂੰ ਵੀ ਦਵਾ ਦੇ ਹੁਣ ਬਹਾਨੇ ਨਾਲ ਆਈ ਤੇ। ਉਹ ਪਿੰਕ ਕਲਰ ਨਾ ਲੈ ਲਈਏ, ਉਹ ਪਿੰਕ ਦੇ ਪਏ। ਦਮੂ ਤੂੰ ਆ ਲੈ ਲਈ, ਆਹ ਦੂਜੇ ਨੰਬਰ ਤੇ ਪਏ ਉੱਤੇ ਚਾਓ।
ਆਹ ਸੋਹਣੇ ਨੇ, ਸੋਹਣੇ ਨੇ।
ਹਾਂ ਹੈ ਦਮੂ ਵਰਗੇ ਵਾਲ ਤੇ ਬੜੇ ਹੋਏ ਨੇ।
ਮੈਂ ਕਹਿੰਦਾ ਕੋਈ ਵੈਰਾਈਟੀ ਫਿਰ ਵੀ ਹੋ ਜਾਂਦੀ। ਉਹ ਆ ਦਿਖਾਈ ਪੁੱਤ, ਚੱਕੀ ਦਿਖਾਈ ਆਹ।
ਹਾਂ ਹਾਂ
ਆਹ ਵਾਲਾ।
ਆਹ।
ਹਾਂ ਹਾਂ ਹਾਂ।
ਚਾਰ
ਆਹ ਦੇਖੋ ਯਾਰ, ਤੂੰ ਆਹ ਦੇਖ।
ਸੁਣ ਸੁਣ ਸੁਣ, ਮੇਰਾ ਕਲਰ ਸਾਈਜ਼ ਨਹੀਂ ਮਿਲਣਾ ਮੈਨੂੰ ਲੱਗਦਾ।
ਉਹ ਪੈਨਸਲ, ਤਿੰਨ ਪੈਨਸਲ ਲੈ ਲੈ ਕੇ ਇੱਕ ਉਹ ਸਤਾਸੀ ਨੰਬਰ ਵਾਲਾ।
ਮੇਰਾ ਬੱਚਿਆਂ ਵਾਲਾ ਸਾਈਜ਼ ਹੈ ਮੇਰਾ ਦਮੂ।
ਇਹ ਵੀ ਉਹੀ ਚੀਜ਼ ਹੈ, ਇਹ ਵੀ ਉਹੀ ਚੀਜ਼ ਹੈ।
ਜਾਓ ਕਿਡਸ ਸੈਕਸ਼ਨ 'ਚ ਜਾਓ।
ਇਹ ਰਾਜ ਨੇ ਲੈਣੇ ਹਨ ਬੂਟ ਖਰਚ।
ਸਾਢੇ ਨੌ ਸੌ ਰੁਪਏ ਦਾ ਕੀ ਮਾੜੇ ਨੇ।
ਸਾਈਜ਼ ਵੱਡਾ ਨੇ, ਪਰ ਤੁਹਾਨੂੰ ਡਾਰਕ ਜਿਹਾ ਕਲਰ ਲਈਏ ਯਾਰ ਥੋੜਾ ਜਿਹਾ ਨਾ।
ਇਹ ਤਾਂ ਛੋਟਾ ਮਿਲ ਜੂ। ਦਿਖਾਈ ਤੁਹਾਨੂੰ। ਇਹ ਤਾਂ ਜੱਚ ਹੀ ਰਿਹਾ ਯਾਰ,
ਤੇ ਤੋਂ ਪੈਰ ਪੂਰਾ ਹੋਣਾ।
ਜੱਚ ਰਿਹਾ ਹੈ।
ਉਧਰ ਨੂੰ ਕਰਕੇ ਦਿਖਾ।
ਆਹ ਆਹ ਮੈਨੂੰ ਪਾਇਆ ਵੀ ਜੱਚ ਰਿਹਾ ਹੈ।
ਹੁਣ ਸਾਨੂੰ ਤੂੰ ਇਹੀ ਲੈ ਲੈ।
ਯਾਰ ਰੈਡ ਟੇਪ ਦੇ ਚ ਠੰਡ ਨੂੰ ਢੱਕੀ ਜਾਂਦੀ।
ਰੈਡ ਟੇਪ ਵਿੱਚ ਕਿਹੜੀ ਠੰਡ ਕੀ ਜਾਂਦੀ ਹੈ?
ਹੂੰ
ਇਹਦੇ ਵਿੱਚ ਕਲਰ ਮਿਲ ਜੂਗਾ ਆ ਜਿਹੜਾ ਆਹ ਅਬਰੋਸ?
ਵਾਈਟ ਕਲਰ ਹੈ ਇਹਦਾ।
ਉਹ ਵਾਈਟ ਇਹੋ ਜਿਹਾ ਕਲਰ ਨਹੀਂ, ਇਹੋ ਜਿਹਾ ਕਲਰ, ਇਹੋ ਜਿਹਾ ਕਲਰ ਨਹੀਂ ਹੈਗਾ।
ਇਹ 'ਚ ਵਾਈਟ ਹੀ ਹੈ ਇਸਦਾ। ਆਹ ਵਾਲਾ ਪਰਪਲ ਜਿਹਾ ਕਲਰ ਹੈ, ਗ੍ਰੇ ਨਹੀਂ ਆਇਆ ਇਹਦੇ ਚ।
ਕਲਰ ਤੇ ਬੜਾ ਪਿਆਰਾ ਹੈ।
ਇਹ ਸਪੈਸ਼ਲ ਮੰਗਦੇ ਨੇ ਵੀਰੇ, ਜਿਹੜਾ ਕਲਰ ਤੁਸੀਂ ਕਹਿ ਰਹੇ ਹੋ ਵੀ ਸੋਹਣਾ ਨਹੀਂ
ਹਮ ਕਲਰ ਹੈ।
ਆਹ ਲਵੈਂਡਰ ਜਿਹਾ
ਲੱਗਿਆ।
ਸੂਟਾਂ 'ਚ ਵੀ ਬੜੀ ਡਿਮਾਂਡ ਹੈ ਕਲਰ ਦੀ।
ਸ਼ੇਡ ਹੈ ਨਵਾਂ, ਪਰਪਲ ਜਿਹਾ ਕਲਰ।
ਲਵੈਂਡਰ ਕਲਰ ਆ ਗਿਆ ਨਾ।
ਹੋਰ ਅੱਜ ਪ੍ਰਧਾਨ ਸਾਹਿਬ ਮੈਂ ਉਹਨੇ ਦਿੱਤੇ ਨੇ ਗੁਣੀ ਨੇ ਟੇਲਰ ਨੇ।
ਆਹ ਦਿੱਤੇ ਵੀਰ ਜੀ ਨੇ। ਨਹੀਂ ਨਹੀਂ, ਉਹਨੇ
ਉਹ ਵੀ ਬਣਾ ਦਿਓ ਸਾਡੀ ਵੀ।
ਹੂੰ, ਬਣਾ ਦੇ।
ਕਿੰਨੇ ਦਿੱਤੀਆਂ ਨੇ ਇਹ?
ਕਲਰ ਕਿਹੜਾ ਸਾਈਜ਼ ਕਿੰਨਾ ਰਿਹਾ ਬੇਟਾ?
ਹਾਂ, ਸਾਈਜ਼ ਤਾਂ ਦਿੰਦਾ ਮੈਂ।
ਸੋਲਾਂ ਨੰਬਰ ਦੇ।
ਅੱਛਾ, ਇੱਥੇ ਫਿਰ
ਰਸਤੇ
ਆਹ ਕਲਰ ਹੈ ਜੀ ਮੈਡਮ, ਦੋਨੇ ਕਲਰ ਸੋਹਣਾ ਨੇ।
ਦਮੂ ਦਮੂ ਆਈ ਨਹੀਂ ਹੈਗੀ।
ਕੱਢ ਬੇਟਾ, ਆ ਪਿਆ ਉੱਤੇ, ਦੇਖ ਲਿਆ ਖੋਲ ਕੇ।
ਚਲੋ,
ਆਹ ਕਲਰ ਪਾਓ ਜੀ। ਚਾਹ ਲਓਗੇ ਵੀਰ ਜੀ? ਚਾਹ
ਦੋਨੋਂ ਪਾ ਕੇ ਦੇਖੋ ਚੱਲ ਕੇ।
ਪ੍ਰੋਪਰ ਕੰਫਰਟ ਸ਼ੂਜ਼ ਹੈ, ਡੇਲੀ ਰੂਟੀਨ ਚ ਪਾਉਣਾ ਨਾ, ਫੁੱਲ ਕਾਮਯਾਬ ਸ਼ੂਜ਼ ਹੈ। ਉਧਰ ਕੋ ਹੁੰਦਾ ਹੁੰਦਾ ਠੀਕ ਹੋ ਗਿਆ ਉੱਧਰ।
ਸੌਕਸ ਵੀ ਬੜੇ ਮੋਟੇ ਪਾ ਰੱਖੇ ਨੇ।
ਮੈਂ ਕਹਿੰਦਾ ਐ ਸਮਝ ਲਓ ਜਿੰਨੇ ਮਰਜ਼ੀ ਘੰਟੇ ਪਾਣੇ, ਪ੍ਰੋਪਰ ਕੰਫਰਟ ਰਹੂਗਾ, ਸਕੈਚਰ ਵਾਂਗੂ ਦਿੱਕਤ ਨਹੀਂ ਆਊਗੀ। ਨਾਲੇ ਗਰਲਿਸ਼ ਵੀ ਹੈ, ਕੰਫਰਟ ਵੀ ਹੈ, ਸੋਹਣਾ ਵੀ ਹੈ। ਨਾਲੇ ਪਾਇਆ ਬਹੁਤ ਸੋਹਣਾ ਲੱਗ ਰਿਹਾ ਹੈਗਾ। ਤੁਸੀਂ ਐ ਸਮਝ ਲਓ ਸੇਮ ਛੱਤੀ ਸੌ ਵਾਲਾ ਪਾ ਲਓ ਇੱਕ ਪੈਰ 'ਚ, ਪ੍ਰੋਪਰ ਕੰਫਰਟ ਹੈ।
ਦੋਨੋਂ ਪਾ ਕੇ ਦੇਖੋ ਚੱਲ ਕੇ। ਇਹਦਾ ਮੈਨੂੰ ਛੋਟਾ ਸਾਈਜ਼ ਦੇ, ਸੋਲਾਂ ਨੰਬਰ
ਉਹ ਟੈਗਿੰਗ ਵੀ ਲਾ ਦੇ, ਬਾਹਰ ਕੱਢ ਲਾ।
ਹੋਰ ਹੈ ਯਾਰ ਹੁੰਦਾ ਕੀ ਹਾਂ, ਮੋਡੀ ਸਾਰਾ ਕੋਰ ਹੈ ਬੇਟਾ, ਬਾਈ ਨੰਬਰ ਹੈ।
ਉਹਦਾ।
ਜੀ ਸੁਨਾਮ ਤੋਂ ਆ ਗਏ ਸੀ ਘਰ ਤੇ ਤੇ ਪਰਨੀਤ ਤੇ ਫਤਿਹ ਵਾਸਤੇ ਆਪਾਂ ਲੈ ਆਏ ਡੰਬਲਸ। ਤੇ ਲਓ ਜੀ, ਫਤਿਹ ਚੈੱਕ ਕਰਕੇ ਦਿਖਾਊਗਾ ਹੁਣ ਚੱਕ ਕੇ।
ਚਲੋ ਤਿਆਰ ਕਰ ਲੈਂਦੇ ਨੇ। ਦਿਖਾਇਓ ਉਹਨੇ ਚੱਕ ਕੇ ਦਿਖਾ, ਪਰੇ ਚੱਕ ਕਰ ਲੈਣਾ, ਮਾਰੀ ਕੇ
ਹੂੰ
ਇਹਨੂੰ ਕੱਢੋ ਤਾਂ ਸਹੀ ਇਹਨੂੰ।
ਟੈਲਾਂ ਤੋੜੇਗਾ। ਮੈਂ ਕੱਢ ਕੇ ਦਿੰਨੀ ਆ।
ਕੱਢ ਕੇ ਦੋ।
ਫਤਿਹ, ਜੇ ਤੂੰ ਨਾ ਦਸ ਡੰਬਲ ਮਾਰ ਲਏ ਤਾਂ ਜੋ ਵੀ ਤੂੰ ਕਹੇਗਾ ਨਾ, ਉਹ ਤੂੰ ਉਹਨੂੰ ਅਸੀਂ ਲੈ ਕੇ ਦੇਵਾਂਗੇ।
ਉਹ ਮ- ਫਤਿਹ ਬੜਾ ਭਾਰੀ ਆ, ਰਹਿਣ ਦੇ।
ਨਹੀਂ ਨਹੀਂ ਕਰ ਦੂੰਗਾ।
ਖੜਤਾ ਜਾ ਇੱਕ ਮਿੰਟ ਯਾਰ।
ਉਹਦੇ ਟੈਲਾਂ ਤੇ ਮੈਂ ਟੈਲਾਂ ਤੋੜ ਦੇ, ਨੁਕਸਾਨ ਨਾ ਕਰਦੇ।
ਫਤਿਹ, ਦਸ ਡੰਬਲ ਮਾਰਨੇ, ਦਸ।
ਉਹ ਲੈ ਲੈ, ਖੁੱਲਿਆ ਪਿਆ ਫਤਿਹ, ਖੁੱਲਿਆ ਪਿਆ ਹੀ ਆ ਜਾ।
ਮੇਰੇ
ਸਾਢੇ ਸੱਤ।
ਫਤਿਹ ਫਤਿਹ ਦੇ ਉਹ ਹੈ, ਕੀ ਕਹਿੰਦੇ ਨੇ,
ਦਸ ਨੰਬਰ।
ਤਾਂ ਹੀ ਤੇ ਭਾਰ ਘਟੂਗਾ ਫਿਰ ਭਾਰ ਚੁੱਕ ਕੇ।
ਉਹ ਮੰਮੀ ਰੁਕ ਜਾ।
ਫਤਿਹ, ਟੈਲ ਤੇ ਨਾ ਮਾੜੀ ਕਿਤੇ। ਫਤਿਹ, ਤੂੰ ਨਾ ਟੈਲ ਤੇ ਨਾ ਮਾਰਦੀ।
ਮੈਂ ਏਦਾਂ ਕਰਦਾ, ਠੀਕ ਹੈ?
ਹੂੰ, ਕੋਈ ਨਹੀਂ, ਕੋਈ ਨਹੀਂ,
ਅਰੇ ਕਰ ਕੇ ਮੇਰੇ ਏਦਾਂ ਫੜ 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 ਫੜ, ਮਿੰਟ ਫੜ।
ਦਸ ਦਸ।
ਓ ਯਾਰ, ਤੁਸੀਂ ਛੱਡੋ ਯਾਰ, ਏਦਾਂ ਥੋੜੀ ਕਰਨਾ ਐ।
ਅਰੇ ਮੈਨੂੰ ਫੜਾਓ, ਮਾਮਾ ਫੜਾਓ ਯਾਰ, ਮੈਨੂੰ ਫੜਾਓ ਯਾਰ, ਮੈਨੂੰ ਫੜਾਓ ਯਾਰ।
ਉਹ ਇੱਕ ਮਿੰਟ।
ਛੱਡ ਦੇ।
ਖੜਤਾ ਜਾਓ, ਉਹਦੇ ਪੈਰ 'ਚ ਵੱਜਣ ਦੋ ਮਾੜਾ ਇੱਕ ਵਾਰੀ।
ਵੇ ਨਹੀਂ।
ਹੂੰ, ਕਰ ਕਰ ਕਰ।
ਹੂੰ।
ਇੱਕ,
ਦਸ ਵਾਰੀ।
ਹੂੰ, ਇੱਕ।
ਐਵੇਂ ਨਹੀਂ, ਉੱਪਰ ਐ ਚੱਕਣਾ ਪਊਗਾ ਐ।
ਦੋ। ਅੱਛਾ ਠੀਕ ਹੈ, ਅਰੇ ਫੜ ਪੂਰਾ ਉੱਤੇ।
ਹਾਂ।
ਲੂਣ ਤਾਂ ਨਹੀਂ ਘੱਟ ਲੱਗਦਾ?
ਉਹ ਪੂਰਾ ਉੱਤੇ ਨਹੀਂ ਮੈਂ ਚੱਕਦਾ ਫਿਰ।
ਹਾਂ, ਕਿਉਂ?
ਐਵੇਂ ਐਵੇਂ ਐਵੇਂ, ਛੱਡੀ ਛੱਡੀ, ਐਵੇਂ ਐਵੇਂ
ਆਹ ਦੇ ਪਰਨੀਤ, ਇਦਾਂ ਕਰਨਾ ਹੁੰਦਾ।
ਹਾਂ।
ਐਵੇਂ।
ਇਹਦਾ ਚੱਕ ਲੂੰਗਾ,
ਦੋ।
ਲਿਆ ਦਿਖਾ ਇੱਧਰ।
ਇਹ ਛੋਟਾ ਜਿਹਾ ਭਾਰ ਹੈ।
ਹੂੰ, ਛੋਟਾ ਹੈ ਪਰ
ਨਾ ਨਹੀਂ ਓਏ, ਨਾਨੀ ਨੇ ਦਾ ਰਾਣੇ ਛੱਡਿਆ ਹੀ ਆਪੇ ਕੁੜੀ।
ਨਾਨੀ ਹੈ ਕਰ। ਹਾਂ,
ਆਹ ਤਾਂ ਉਹਨੇ ਭਾਈ ਨੇ ਵੀ ਸਾਡੇ ਵੀਰੇ ਨੇ ਵੀ, ਥੈਰੇਪੀ ਵਾਲੇ ਨੇ ਵੀ।
ਲੈ,
ਐ
ਇਹ ਕਰਨਾ ਏਦਾਂ ਭਾਰ ਚੁੱਕਿਆ ਐ ਐ ਅੱਗੇ ਰੱਖ ਕੇ।
ਰਸੋਈ 'ਚ ਜਿੰਮ ਹੋ ਰਹੀ ਹੈ। ਅੱਛਾ। ਅੱਛਾ, ਚੱਲ ਗਗਨ ਦੀ ਤਾਂ ਹੋ ਗਈ ਚਾਂਦੀ।
ਹਾਂ।
ਗਗਨ ਨੇ ਹੁਣ ਅੱਜ weight loss ਕਰਨਾ, ਹੁਣ ਦੇਖਦੇ ਆ ਕਿੰਨੇ ਦਿਨਾਂ 'ਚ ਗਗਨ weight loss ਕਰਦੀ।
ਮੈਂ ਵੇਟ ਕੀ ਕਰਨਾ, ਕੜੀ ਪਕੌੜਾ ਸਾਡੇ ਰੋਜ਼ ਬਣਦੇ।
ਮਿੱਠਾ ਕਹਿੰਦੇ ਬੰਦ ਕਰ ਦੋ, ਬਾਕੀ ਚੀਜ਼ਾਂ ਨਹੀਂ।
ਅੱਜ ਕੀ ਬਣ ਰਿਹਾ? ਕੜੀ। ਵੈਰੀ ਗੁੱਡ।
ਅੱਜ ਕੜੀ ਪਕੌੜਾ।
ਪਕੌੜੇ ਬਣਾ ਲਏ?
ਪਰਨੀਤ ਲੈ ਜਾ ਮਗਰ ਇੱਥੇ ਚੀਜ਼ ਹੈ।
ਪਕੌੜੇ ਬਣਾਏ ਕਿ ਨਹੀਂ ਬਣਾਏ?
ਪਰਨੀਤ, ਤੂੰ ਚੁੱਕ ਲੈ, ਚੁੱਕ ਕੇ ਅੰਦਰ ਰੱਖ ਭੱਜ ਕੇ।
ਯਾਰ ਇੰਨਾ ਭਾਰੀ ਥੋੜਾ ਡੰਬਲ ਲਿਆਉਣਾ ਸੀ।
ਪੰਜ ਕਿਲੋ ਵਾਲਾ ਲਿਆਉਣਾ ਸੀ।
ਹੋਰ
ਕੋਈ ਨੀ, ਬਦਲ ਕੇ ਪੰਜ ਵਾਲੇ ਲਿਆਵਾਂਗੇ।
ਗੱਲ ਤਾਂ ਸਹੀ ਹੈ ਵੈਸੇ, ਪੰਜ ਕਿਲੋ ਵਾਲਾ ਚਾਹੀਦਾ ਤੁਹਾਡੇ ਵਾਸਤੇ।
ਹੋਰ ਇੰਨਾ ਭਾਰੀ ਕਿੱਥੋਂ ਕੀ ਕਰ ਲੇਗੇ ਇਹਦੇ ਨਾਲ?
ਖੱਟਾ ਰਾਜੇ ਨੀਤ ਸਵੇਰੇ ਬਦਲ ਕਰਕੇ ਵੀਰੇ ਪੰਜ ਕਿਲੋ ਵਾਲਾ ਦੇ ਦੇ।
ਓਏ
ਜ਼ਿਆਦਾ ਹੀ ਹਾਂ ਤੇ ਪੈਂਦਾ ਨਾ ਵੇਟ।
ਉਧਰ ਨੂੰ ਨਾ।
ਵੇਟ ਬਾਂਹ ਤੇਰੇ ਬਾਹਾਂ ਵੀ ਟੁੱਟ ਜਾਣੀਆਂ ਨਾ ਵੇਟ
ਰਾਜੇ ਇਹ ਤਾਂ ਬਾਹਲਾ ਹੀ ਭਾਰਾ ਆ ਗਿਆ।
ਹੋਰ ਇੰਨਾ ਭਾਰਾ ਕਦੋਂ ਲਿਆਉਣ ਨੂੰ ਕਿਹਾ ਤੈਨੂੰ?
ਮੈਨੂੰ ਵੇਖ ਤਾਂ ਲੈਂਦਾ ਨਿੱਕੀ ਦੀ ਜਾਨ ਨੂੰ।
ਉਹ ਕਹਿੰਦਾ ਤੜਫਣ ਦਿਆ ਇੱਕ ਨਾਲ।
ਰਾਜੇ। ਹੋਰ ਚਾਰ ਥੋੜੇ ਕਿਤੇ।
ਪਤਾ ਨਹੀਂ ਟੈਲਰ ਵਾਲਾ ਤੋੜ ਦੇਣੀ ਮੈਨੂੰ ਪਤਾ ਹੈ।
ਆਪਾਂ
ਫਤਿਹ, ਇੱਥੋਂ ਨਾ ਫੜ।
ਇੱਥੋਂ ਵੜ ਕੇ ਦੱਸ ਦੇ ਨਾ।
ਨਹੀਂ।
ਬਸ ਤੂੰ ਰਹਿਣ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਆਪਾਂ ਡਰੈਸ ਡਰੈਸ ਕਿੱਥੇ ਆ?
ਫਤਿਹ ਖੇਡ ਨਹੀਂ ਗਏ ਪੁੱਤ ਇਹ। ਡਰੈਸ ਦੇਖ ਲਓ ਆਪਣੀ ਸਕੂਲ ਵਾਲੀ।
ਕੰਮ ਨਹੀਂ।
ਨਾ।
ਹਿਸਾਬ ਨਾਲ ਠੀਕ ਨੇ ਆਪਣੇ ਹਿਸਾਬ।
ਲੈ ਕੱਢ ਕੇ ਦੇਖ ਫਤਿਹ।
ਚੁੱਕ ਕਰ, ਚੱਲ ਵੇਖੋ ਰਾਤ ਲੱਗੋ ਡੰਬਲ।
ਮੰਮੀ, ਮੇਰੀ ਡਰੈਸ ਤਾਂ ਦੇਖ ਲੈ।
ਚੱਲ।
ਯਾਰ ਚੱਲ ਚੱਲ ਚੱਲ।
ਉਹ ਨਹੀਂ ਨਹੀਂ।
ਥੱਲੇ ਵੀ ਦਿਖਾ ਰਿਹਾ, ਥੱਲੇ ਵੀ, ਥੱਲੇ ਵੀ।
ਰਾਇ ਨੇ ਵੇਖ ਕੇ ਥੋੜਾ ਟੈਲ ਦਾ ਨਹੀਂ ਕੱਢਣਾ।
ਚਲੋ।
ਚੱਲ।
ਚੱਲ ਕਰ ਯਾਰ ਫਤਿਹ, ਦਿਖਾ ਡਰੈਸ ਆਪਣੀ ਯਾਰ।
ਤੁਸੀਂ ਕਰੋ, ਉਹ ਤੁਸੀਂ ਕਰੋ, ਉਹ ਤੁਸੀਂ ਕਰੋ।
ਲੈ।
ਉਹ ਕਰੋ ਤੁਸੀਂ।
ਆਓ ਫਤਿਹ ਦੀ ਡਰੈਸਾਂ ਦੇਖੋ।
ਇਹ ਉੱਥੋਂ ਲੈ ਅੰਦਰੋਂ ਬਾਜ਼ਾਰ ਚ।
ਬਾਜ਼ਾਰ ਚੋਂ ਲੈ ਕੇ ਆਏ। ਹਜੇ ਕੰਮ ਤਿਆਰ ਹੋਣ ਲੱਗ ਰਿਹਾ।
ਆਦਾ ਬੈਲਟ ਨਹੀਂ ਹੈਗੀ।
ਬੈਲਟ ਹੈ ਪੁੱਤ, ਇਹ ਬੈਲਟ ਹੈ।
ਉਹ ਤੁਹਾਡੀ ਨੂੰ ਆ ਗਈ ਜੀ। ਛੱਡ।
ਉਹ ਯਾਰ ਤੂੰ ਪਹਿਲੇ ਬਾਕੀ ਚੀਜ਼ਾਂ ਦੇਖ ਲੈ।
ਵੀਰੇ ਰੁਕ ਜਾ ਵੀਰੇ।
ਦੇਖ ਲੈ ਪਹਿਲਾਂ ਨਾ ਤੂੰ ਕੱਢ ਕੇ। ਜਾ ਯਾਰ ਫਤਿਹ ਤੇ ਯਾਰ।
ਅੰਮਾ ਬੈਲਟ ਦੇਖਿਆ।
ਉਹ ਲਿਆਓ ਦਿਖਾਇਓ ਸੱਚੀ।
ਪਨੀਰ ਤੂੰ ਵੀ ਲੈ ਕੇ ਮੁਝੇ ਹੁਣ।
ਆਹ ਜੇ ਬੱਚਿਆਂ ਦੀ ਆਈ ਹੈ, ਹਜੇ ਤਾਂ ਬੱਚਿਆਂ ਦੀ ਆਈ ਹੈ ਬਸ ਪੈਂਟ ਤੇ ਬੈਲਟ, ਜੁਰਾਬਾਂ ਤੇ ਸ਼ਰਟ।
ਸੌਕਸ ਲੈ ਇਹਦੀਆਂ।
ਸੌਕਸਾਂ ਵੀ ਲੈ।
ਬੂਟ ਕੱਟ ਪੈਂਟ।
ਕਿੱਥੋਂ ਬੂਟ ਕੱਟ ਪੈਂਟ?
ਬੂਟ ਕੱਟ ਹੈ, ਬੂਟ ਕੱਟ ਆਵੇ ਆ ਦੇ, ਆ ਦੇ ਕਿੰਨੀ ਖੁੱਲੀ ਥੱਲੋਂ ਦੇਖ, ਬੂਟ ਕੱਟ ਹੈ ਓਏ।
ਮਤਲਬ ਪਾ ਕੇ ਦੇਖੋ ਆਉਂਦੀ ਵੀ ਕਿ ਨਹੀਂ ਇਹਦੇ ਪੈਂਟ।
ਉਹ ਤੁਹਾਡੀ ਨੂੰ। ਓ ਬੂਟ ਕੱਟ ਸੌਕਸ।
ਯਾਰ ਹਜੇ ਬਣਨ ਲੱਗ ਰਹੇ ਨੇ ਕੱਪੜੇ ਉਹਨਾਂ ਦੇ, ਕਹਿੰਦੇ ਛੁੱਟੀਆਂ ਤੋਂ ਬਾਅਦ ਬਣ ਜਾਣਗੇ।
ਹਾਏ ਚਿੱਟੀ ਯੂਨੀਫਾਰਮ ਲੱਗੀ ਏ। ਮੈਂ ਤੁਹਾਨੂੰ ਕੀ ਕਹਿੰਦੀ ਆ, ਕੋਟ ਕਾਹਤੋਂ ਨਹੀਂ ਲਿਆਂਦਾ?
ਕੋਟ ਆਇਆ ਨਹੀਂ ਹਜੇ, ਬਣ ਰਹੇ ਨੇ ਕਹਿੰਦੇ, ਹਜੇ ਲੱਗੂਗਾ, ਛੁੱਟੀ ਤੋਂ ਬਾਅਦ ਸਾਰਾ ਕੁਝ ਮਿਲ ਜੂਗਾ।
ਭਾਜੀ ਕਹਿੰਦਾ ਸਾਰਾ ਸਮਾਨ ਲੈ ਆਵਾਂ ਤਾਂ ਇੰਨਾ ਸਸਤਾ। ਮੈਂ ਕਿਹਾ ਸਾਰਾ ਸਮਾਨ।
ਗਗਨ, ਇੰਨਾ ਸਸਤਾ ਨਹੀਂ ਹੈਗਾ। ਇਹਨਾਂ ਨੇ ਇਹਨਾਂ ਨੇ ਸਸਤਾ ਲਾਇਆ, ਬਟ ਜਿਹੜੇ ਸਕੂਲ ਵੱਲੋਂ ਦਿੰਦੇ ਨੇ ਨਾ
ਕਹਿੰਦੇ ਮਹਿੰਗੀ ਲੱਗਦੀ, ਵਧੀਆ ਕੀਤਾ ਤੁਸੀਂ ਇੱਥੋਂ ਲਿਆਂਦੀ। ਚਲੋ ਪੁੱਤ ਬਸ ਠੀਕ ਹੈ, ਆ ਜਾਣੀ ਪੂਰੀ।
ਮੈਂ ਪਾ ਕੇ ਦੇਖਾਂ?
ਪੁੱਤ ਨਹੀਂ, ਅੱਜ ਸਵੇਰੇ ਪਾ ਕੇ ਆਇਓ ਸਕੂਲ ਚ।
ਕੱਲ ਕਿਹੜੀ ਛੁੱਟੀ ਆ ਕੱਲ?
ਉਹ ਕਹਿੰਦੇ ਸਾਈਜ਼ ਦੇਖ ਲਿਓ ਸ਼ਰਟ ਦਾ ਥੋੜਾ ਵੱਡੀ, ਲ- ਮੈਨੂੰ ਵੱਡੀ ਲੱਗੀ। ਉਹ ਕਹਿੰਦੇ ਚੇਂਜ ਕਰ ਲਿਓ ਕਹਿੰਦੇ, ਨਹੀਂ ਤਾਂ।
ਨਹੀਂ, ਬਸ
ਵੈਸੇ ਤਾਂ ਮੈਨੂੰ ਲੱਗਦਾ ਵੀ ਠੀਕ ਹੈ, ਕਿਉਂਕਿ ਥੱਲੇ ਵੀ ਪਾਣਾ ਹੁੰਦਾ ਸਮਾਨ।
ਮੰਮੀ, ਕੱਲ ਛੁੱਟੀ ਆ ਮੇਰੀ।
ਦੇਖੀ ਹੁਣੀ ਆਈ।
ਕੱਲ ਛੁੱਟੀ ਹੈ ਫਤਿਹ ਦੀ?
ਫਤਿਹ ਤੇਰਾ ਕੱਲ ਪ੍ਰੋਜੈਕਟ ਹੈ ਤੇਰਾ। ਇੱਧਰ ਤੂੰ ਆ।
ਪਿੱਛੇ ਨੂੰ ਕਰ।
ਮਤਲਬ ਉਹ ਓਰੀਜਨਲ ਨਹੀਂ ਹੈਗਾ।
ਜ਼ਿਆਦਾ ਵੱਡਾ ਹੈ।
ਹਾਂ ਭਾਜੀ, ਇੱਕ ਨੰਬਰ ਛੋਟਾ।
ਮੈਂ ਕਿਹਾ ਸੀ ਉਹਨਾਂ ਨੂੰ, ਉਹ ਕਹਿੰਦੇ ਹੈ ਨਹੀਂ, ਬਸ ਅੱਠ ਨੰਬਰ ਹੀ ਹੈ। ਇਹ ਸੈਂਪਲ ਦੇ ਤੌਰ ਤੇ ਬਣਾਇਆ ਹੋਇਆ।
ਜਿਹੜਾ ਨੇ ਪਾਇਆ ਉਹਦੇ ਨਾਲੋਂ ਤਾਂ ਕਿਤੇ ਛੋਟਾ ਇਹ।
ਹੈ।
ਜਿਹੜਾ ਨੇ ਪਾਇਆ ਉਹਦੇ ਨਾਲੋਂ ਤਾਂ ਕਿਤੇ ਛੋਟਾ।
ਹਾਂ, ਸਹੀ ਗੱਲ ਆ, ਸਹੀ ਗੱਲ, ਸਹੀ ਗੱਲ ਆ।
ਉਹ ਸਿੱਟ ਦੇਣਾ ਵਾਲੀ ਨਾ ਫਿਰ ਬਿਨਾ ਕੋਟੀ ਤੋਂ ਵੀ ਮਾਰਚ ਅਪ੍ਰੈਲ ਤੱਕ ਇਹ ਵੀ ਚੱਲ ਜਾਂਦੀ ਹੈ।
ਹੂੰ।
ਮਾਰਚ ਅਪ੍ਰੈਲ ਤੱਕ।
ਵੱਡਾ ਵੀ ਤਾਂ ਹੋਣਾ ਹੀ ਹੈ।
ਮੰਮੀ ਨੂੰ ਪੁੱਛ ਲਓ।
ਨਹੀਂ ਨਾ ਨਾ ਜੀ, ਚੌਵੀ ਨਹੀਂ ਹੋ ਜਾਣਾ।
ਬਸ ਠੀਕ ਹੈ ਫਿਰ।
ਚੌਵੀ ਵੀ ਤਾਂ ਹੋਣਾ ਸੀ।
ਇੱਧਰ ਇੱਧਰ ਲਿਫਾਫੇ ਚ ਪਾ ਦੇ ਫਤਿਹ ਸਾਰਾ ਕੁਝ।
ਸਾਰਾ ਕੁਝ ਹਿੱਲੀ ਜਾਂਦਾ ਬੰਦੇ ਦਾ।
ਅਰੇ ਤੂੰ ਆਪ।
ਹਾਂਜੀ, ਕੁਝ ਆਪ ਬੋਲਣਾ ਚਾਹੋਗੇ? ਹੈਂ, ਕੁਝ ਨਹੀਂ ਬੋਲਣਾ?
ਲੱਡੂ ਚੌਧਰੀ ਵਾਲੀ ਸ਼ੇਰਨੀ।
ਬਸ ਕਰ।
ਐਨਕਾਂ ਲਾ ਕੇ ਤੁਸੀਂ ਕੀ ਗੱਲ ਰਾਤ ਨੂੰ?
ਉਦਾਂ ਹੀ ਲਾਈਆਂ ਵੀ ਆਦਤ ਹੋ ਜੇ ਹੁਣ।
ਅੱਛਾ।
ਕਿੰਨੇ ਚਿਰ ਦੀਆਂ ਤੇ ਲਾਈਆਂ ਹਾਂ।
ਹੂੰ।
ਵੈਸੇ ਤੁਰੀ ਤੇ ਐਨਕ ਲਾ ਕੇ ਹੀ ਆ ਜੇ, ਹੌਲੀ ਹੌਲੀ ਆਦਤ ਪੈ ਗਈ।
ਹੂੰ, ਸਹੀ ਗੱਲ ਆ।
ਨਿਗਾਹ ਤੇ ਜ਼ਿਆਦਾ ਹੋ ਗਿਆ। ਆਹ ਹੈਗਾ।
ਆ ਫਤਿਹ ਬਹੁਤ ਤੰਗ ਕਰਦਾ ਨਾਨੀ ਨੂੰ।
ਮੇਰਾ ਮੂੰਹ ਹੀ ਘੁੱਟ ਛੱਡਦਾ ਜਦੋਂ।
ਨਾ ਪੁੱਤ, ਐਵੇਂ ਨਹੀਂ ਕਰਦੇ ਨਾਨੀ ਨੂੰ। ਪਾਗਲ ਹੈ।
ਖਤਰਨਾਕ।
ਤੁਹਾਡੇ ਨਹੀਂ ਹੈਗੇ ਫਤਿਹ, ਰਹਿਣ ਦੋ।
ਆ ਮੇਰੇ ਇਹ ਜੁੱਤੀਆਂ।
ਤੱਕ ਰੱਖੋ ਰੇ।